ਦੱਸ ਦਈਏ ਕਿ ਇਸ ਮੇਲੇ ਵਿੱਚ ਜਿਹੜਾ ਵੱਖ-ਵੱਖ ਸੂਬਿਆਂ ਤੋਂ ਜਿਹੜੇ ਇੱਥੇ ਕਾਰੀਗਰ ਆਉਂਦੇ ਹੈਗੇ, ਉਹਨਾਂ ਵੱਲੋਂ ਜਿਹੜੇ ਆਪਣੇ ਹੱਥ ਦੇ ਬਣਾਏ ਹੋਏ ਹਰ ਇੱਕ ਸਮਾਨ, ਜਿਵੇਂ ਕਿ ਕੱਪੜਾ ਹੈਗਾ ਜਾਂ ਕੋਈ ਜੇ ਦਿਖਾ ਦਈਏ ਤਾਂ ਇਹ ਕੱਪੜੇ ਜਿਹੜੇ ਜਾਂ ਜਿਵੇਂ ਵਿਛਾਉਣ ਵਾਲੇ ਹੈਗੇ, ਜਾਂ ਦਰੀਆਂ ਹੈਗੀਆਂ ਜਿਸ ਤਰ੍ਹਾਂ ਹੁੰਦੀਆਂ ਹੈਗੀਆਂ, ਜਾਂ ਇਹ ਦਰੀ ਟਾਈਪ ਹੈਗਾ, ਹੱਥੀਂ ਕਲਾਕਿਰਤਾਂ ਵੀ ਬਣ ਰਹੀਆਂ ਹੈਗੀਆਂ। ਤੇ ਦਿਖਾ ਦਈਏ ਤਾਂ ਬਹੁਤ ਹੀ ਕਮਾਲ ਦੀ ਚੀਜ਼ ਹੈਗੀ ਜਿਹੜੀ ਹੱਥੀਂ ਤਿਆਰ ਕੀਤੀ ਜਾਂਦੀ ਹੈਗੀ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਇਹਦੇ ਵਿੱਚ ਜਿਹੜੇ ਵਿਚੋਲਗੀ ਹੈਗੀ, ਵਿਚੋਲਗੀ ਖਤਮ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਕਿਉਂਕਿ ਜਿਹੜੇ ਕਾਰੀਗਰ ਹੁੰਦੇ ਹੈਗੇ ਉਹ ਹੱਥੀਂ ਸਮਾਨ ਬਣਾਉਂਦੇ ਆ ਤੇ ਜਿਹੜੇ ਦੁਕਾਨਦਾਰ ਜਾਂ ਸਟੋਰਾਂ ਵਾਲੇ ਹੁੰਦੇ ਹੈਗੇ ਉਹ ਬਹੁਤ ਸਸਤਾ ਸਮਾਨ ਖਰੀਦ ਲੈਂਦੇ ਆ ਤੇ ਮੁੜ ਕੇ ਇਹ ਗਾਹਕਾਂ ਨੂੰ ਬਹੁਤ ਮਹਿੰਗਾ ਸਮਾਨ ਵੇਚਦੇ ਹੈਗੇ।
ਸਰ, ਫਿਰ 10-12 ਸੂਬੇ, ਕਸ਼ਮੀਰ ਤੋਂ ਹੈ, ਗੁਜਰਾਤ ਤੋਂ ਹੈ, ਰਾਜਸਥਾਨ ਤੋਂ ਹੈ, ਬੰਗਾਲ ਤੋਂ ਹੈ, ਹਰਿਆਣਾ ਤੋਂ ਹੈ। ਈਵਨ ਆਪਣੇ Punjab ਦੇ ਵੀ ਇੱਥੇ ਲੋਕਲ ਵੀ ਆਰਟੀਜ਼ਨ ਹੈ ਸਾਡੇ ਕੋਲ, ਜੋ ਇੱਥੇ ਆਪਣਾ ਪ੍ਰਦਰਸ਼ਨ ਕਰਨ ਆ ਰਹੇ। ਸਰ, ਇਹ ਜਿੰਨਾ ਵੀ ਲੋਕ ਆਏ ਹੈਗੇ, ਪਹਿਲਾਂ ਤਾਂ ਸਰਕਾਰ ਉਹਨਾਂ ਨੂੰ ਹਰ ਦਿਨ ਦਾ ਭੱਤਾ ਦੇ ਰਹੀ ਹੈ 500, ਇਹਨਾਂ ਦਾ ਆਉਣ ਜਾਣ ਦਾ ਕਿਰਾਇਆ ਸਰਕਾਰ ਦੇ ਰਹੀ ਹੈ। ਇੱਥੇ ਲੋਕ ਰਹਿ ਵੀ ਰਹੇ ਹੈ, ਇੱਥੇ ਹੀ ਰਹਿ ਰਹੇ ਹੈ। ਈਵਨ ਨਗਰ ਨਿਗਮ ਨੇ ਸਾਨੂੰ ਮੋਬਾਈਲ ਟਾਇਲਟਸ ਪ੍ਰੋਵਾਈਡ ਕਰਵਾਏ ਹੈ, ਇੱਥੇ ਵੀ ਟਾਇਲਟਸ ਹੈਗੇ। ਇਹਨਾਂ ਦਾ ਜਿੰਨਾ ਵੀ ਇਨਫਰਾਸਟ੍ਰਕਚਰ ਦੇ ਖਰਚਾ ਹੈ, ਉਹ ਸਾਰਾ ਸਾਰਾ ਭਾਰਤ ਸਰਕਾਰ ਦੁਆਰਾ ਸਪਾਂਸਰਡ ਹੈ, ਮਿਨਿਸਟਰੀ ਆਫ ਟੈਕਸਟਾਈਲ ਦੁਆਰਾ ਸਰ।
ਤਾਂ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਕਿ ਸਾਰੇ ਇੰਡੀਆ ਦੇ ਵਿੱਚੋਂ ਅਲੱਗ-ਅਲੱਗ ਸੂਬਿਆਂ ਤੋਂ ਇੱਥੇ ਲੇਡੀਜ਼ ਆਈਆਂ ਹੋਈਆਂ। ਤਾਂ ਆਪਣੇ ਜਿਵੇਂ ਆਪਣੇ ਘਰਾਂ ਦੇ ਛੋਟੇ-ਛੋਟੇ ਕੰਮਾਂ ਦੇ ਵਿੱਚੋਂ ਹੀ ਉਹਨਾਂ ਨੇ ਉੱਥੇ ਐਗਜ਼ੀਬਿਟ ਕੀਤਾ ਹੋਇਆ ਹੈ ਤੇ ਮਤਲਬ ਬਹੁਤ ਅੱਛਾ ਲੱਗ ਰਿਹਾ ਹੈ। ਇਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ ਸੀਗੀਆਂ ਜਿਸ ਤਰ੍ਹਾਂ, ਤਾਂ ਉਹਨਾਂ ਦੇ ਵਾਸਤੇ ਅਸੀਂ ਹੁਣ ਖਰੀਦ ਰਹੇ ਹਾਂ ਉਹਨਾਂ ਚੀਜ਼ਾਂ ਨੂੰ ਪੈਸੇ ਦੇ ਕੇ। ਤਾਂ ਇਹਨਾਂ ਚੀਜ਼ਾਂ ਨੂੰ ਦੁਬਾਰਾ ਤੋਂ ਅੱਗੇ ਆਉਣ ਦੀ ਜ਼ਰੂਰਤ ਹੈ। ਤਾਂ ਪਤਾ ਚੱਲਦਾ ਕਿ ਮਸ਼ੀਨਾਂ ਅਸੀਂ ਜਿੰਨੀਆਂ ਮਰਜ਼ੀ ਯੂਜ਼ ਕਰ ਲਈਏ, ਪਰ ਜਿਹੜੀ ਹੱਥਾਂ ਨਾਲ ਕੰਮ ਕੀਤੀ ਹੋਈ ਚੀਜ਼ ਹੈ, ਉਹ ਇੱਕ ਅਲੱਗ ਹੀ ਉਹਦੇ ਵਿੱਚ ਟੈਲੈਂਟ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਬਠਿੰਡਾ ਨੂੰ ਜੇ ਮੇਲਿਆਂ ਦਾ ਸ਼ਹਿਰ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਲਗਾਤਾਰ ਜਿਹੜੇ ਇੱਥੇ ਮੇਲੇ ਲੱਗ ਰਹੇ ਹੈਗੇ, ਪਿਛਲੇ ਦਿਨੇ ਵੀ ਜਿਹੜਾ ਪਾਵਰ ਹਾਊਸ ਤੇ ਮੇਲਾ ਲੱਗਾ ਸੀ ਤੇ ਉਸ ਤੋਂ ਬਾਅਦ ਜਿਹੜਾ ਰੋਜ਼ ਗਾਰਡਨ ਕੋਲੇ ਵੀ ਇੱਕ ਮੇਲਾ ਲੱਗੇਗਾ, ਪਰ ਇਹ ਨਿੱਜੀ ਮੇਲੇ ਹੈਗੇ। ਤੇ ਜੇ ਦੱਸ ਦਈਏ ਕਿ ਬਠਿੰਡਾ ਦੇ ਜਿਹੜਾ ਬੀਬੇ ਵਾਲਾ ਰੋਡ ਤੇ LIC ਦੇ ਸਾਹਮਣੇ, ਜਿੱਥੇ ਕਿ ਪੁਰਾਣਾ ਢਿੱਲੋਂ ਪੈਲਸ ਹੁੰਦਾ ਸੀਗਾ, ਉਸ ਜਗ੍ਹਾ 'ਚ ਇੱਕ ਜਿਹੜਾ ਕੇਂਦਰ ਸਰਕਾਰ ਦੀ ਮਦਦ ਨਾਲ ਮੇਲਾ ਲੱਗੇਗਾ। ਦੱਸ ਦਈਏ ਕਿ ਇਸ ਮੇਲੇ ਵਿੱਚ ਜਿਹੜਾ ਵੱਖ-ਵੱਖ ਸੂਬਿਆਂ ਤੋਂ ਜਿਹੜੇ ਇੱਥੇ ਕਾਰੀਗਰ ਆਉਂਦੇ ਹੈਗੇ, ਉਹਨਾਂ ਵੱਲੋਂ ਜਿਹੜੇ ਆਪਣੇ ਹੱਥ ਦੇ ਬਣਾਏ ਹੋਏ ਹਰ ਇੱਕ ਸਮਾਨ, ਜਿਵੇਂ ਕਿ ਕੱਪੜਾ ਹੈਗਾ ਜਾਂ ਕੋਈ ਜੇ ਦਿਖਾ ਦਈਏ ਤਾਂ ਇਹ ਕੱਪੜੇ ਜਿਹੜੇ ਜਾਂ ਜਿਵੇਂ ਵਿਛਾਉਣ ਵਾਲੇ ਹੈਗੇ ਜਾਂ ਦਰੀਆਂ ਹੈਗੀਆਂ ਜਿਸ ਤਰ੍ਹਾਂ ਹੁੰਦੀਆਂ ਹੈਗੀਆਂ ਜਾਂ ਇਹ ਦਰੀ ਟਾਈਪ ਹੈਗਾ। ਦੇਖੋ, ਤੁਸੀਂ ਦੇਖ ਰਹੇ ਹੋ ਕਿ ਵੀ ਬਹੁਤ ਹੀ ਵਧੀਆ ਕਮਾਲ ਦੇ ਜਿਹੜੇ ਇੱਥੇ ਪ੍ਰੋਡਕਟ ਆਉਂਦੇ ਹੈਗੇ, ਹਰ ਇੱਕ ਚੀਜ਼ ਦੇ ਮਤਲਬ ਕਿ ਹੱਥੀਂ ਜਿਹੜਾ ਬਣਾਏ ਹੈਗੇ। ਜੇ ਇੱਧਰ ਹੱਥੀਂ ਕਲਾਕਿਰਤਾਂ ਵੀ ਬਣ ਰਹੀਆਂ ਹੈਗੀਆਂ ਤੇ ਦਿਖਾ ਦਈਏ ਤਾਂ ਬਹੁਤ ਹੀ ਕਮਾਲ ਦੀ ਚੀਜ਼ ਹੈਗੀ ਜਿਹੜੀ ਹੱਥੀਂ ਤਿਆਰ ਕੀਤੀ ਜਾਂਦੀ ਹੈਗੀ। ਤੇ ਇਸ ਤਰ੍ਹਾਂ ਜਿਹੜੇ ਵੱਖ-ਵੱਖ ਸੂਬਿਆਂ ਤੋਂ ਇਹ ਕਾਰੀਗਰ ਆਉਂਦੇ ਹੈਗੇ, ਉਹ ਆਪਣੇ ਹੱਥੀਂ ਜਿਹੜਾ ਸਮਾਨ ਬਣਾਇਆ ਹੁੰਦਾ ਉਹ ਲੈ ਕੇ ਇੱਥੇ ਪਹੁੰਚਦੇ ਹੈਗੇ ਤੇ ਜਿਹੜਾ ਕਿ ਤਾਂ ਜੋ ਨਾਲੇ ਤਾਂ ਇਹਨਾਂ ਦਾ ਜਿਹੜਾ ਕਿ ਸਮਾਨ ਹੈਗਾ ਉਹ ਵਿਕ ਸਕੇ, ਕਿਉਂਕਿ ਇਹਦੇ ਵਿੱਚ ਜਿਹੜੇ ਵਿਚੋਲਗੀ ਹੈਗੀ, ਵਿਚੋਲਗੀ ਖਤਮ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਕਿਉਂਕਿ ਜਿਹੜੇ ਕਾਰੀਗਰ ਹੁੰਦੇ ਹੈਗੇ ਉਹ ਹੱਥੀਂ ਸਮਾਨ ਬਣਾਉਂਦੇ ਆ ਤੇ ਜਿਹੜੇ ਦੁਕਾਨਦਾਰ ਜਾਂ ਸਟੋਰਾਂ ਵਾਲੇ ਹੁੰਦੇ ਹੈਗੇ ਉਹ ਬਹੁਤ ਸਸਤਾ ਸਮਾਨ ਖਰੀਦ ਲੈਂਦੇ ਆ ਤੇ ਮੁੜ ਕੇ ਇਹ ਗਾਹਕਾਂ ਨੂੰ ਬਹੁਤ ਮਹਿੰਗਾ ਸਮਾਨ ਵੇਚਦੇ ਹੈਗੇ। ਪਰ ਇਹਨਾਂ ਵੱਲੋਂ ਜਿਹੜੇ ਡਾਇਰੈਕਟ ਇੱਥੇ ਸੇਲ ਕੀਤੀ ਜਾਂਦੀ ਹੈ, ਕਿਉਂਕਿ ਸਰਕਾਰ ਵੱਲੋਂ ਜਿਹੜਾ ਇਹਨਾਂ ਲਈ ਇਹ ਸਹੂਲਤ ਦਿੱਤੀ ਗਈ ਹੈ ਕਿ ਉਹ ਆਪਣਾ ਸਮਾਨ ਜਾ ਕੇ ਇੱਥੇ ਵੇਚ ਸਕਦੇ ਹੈਗੇ। ਇਹਨਾਂ ਲਈ ਜਿਹੜਾ ਸਹੂਲਤਾਂ ਵੀ ਸਾਰੀਆਂ ਦਿੱਤੀਆਂ ਜਾਂਦੀਆਂ ਹੈਗੀਆਂ ਤੇ ਜਿਹੜਾ ਵਿਚੋਲਗੀ ਦਾ ਹੁੰਦਾ ਹੈਗਾ, ਜੇ ਕਹਿ ਦਈਏ ਵਿਚਾਲੜਾ, ਉਹ ਵੀ ਇਹ ਤੇ ਖਤਮ ਹੋ ਜਾਂਦਾ ਤੇ ਇਹ ਕਾਰੀਗਰ ਨੂੰ ਜਿਹੜਾ ਪ੍ਰੋਫਿਟ ਹੁੰਦਾ ਹੈਗਾ, ਕਿਉਂਕਿ ਭਾਵੇਂ ਦੁਕਾਨਾਂ ਨਾਲੋਂ ਜਾਂ ਸ਼ੋਰੂਮਾਂ ਨਾਲੋਂ ਭਾਵੇਂ ਘੱਟ ਰੇਟ ਤੇ ਵੇਚਿਆ ਜਾਵੇ ਤਾਂ ਵੀ ਕਾਰੀਗਰ ਨੂੰ ਇਹਦੇ ਨਾਲ ਵੱਧ ਪ੍ਰੋਫਿਟ ਹੋ ਸਕਦਾ ਹੈਗਾ, ਵੱਧ ਲਾਭ ਹੋ ਸਕਦਾ ਹੈਗਾ। ਸਾਡੇ ਨਾਲ ਵੀਰ ਜੀ ਵੀ ਜੁੜੇ ਹੈਗੇ ਜਿਹੜੇ ਕਿ ਇਸ ਦੇ ਓਨਰ ਹੈਗੇ, ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਸ਼ਵ ਹੈ, ਮੈਂ ਹੈਂਡੀਕੈਪ ਪ੍ਰਮੋਸ਼ਨ ਆਫੀਸਰ ਹਾਂ ਐਂਡ ਸਰ ਮੈਂ ਓਨਰ ਹੀ, ਮੈਂ EMPLOYEE ਹਾਂ ਸਰ ਸੈਂਟਰ ਗਵਰਨਮੈਂਟ ਦਾ। ਇਹ ਗਾਂਧੀ ਸ਼ਿਲਪ ਬਾਜ਼ਾਰ Ministry of Textile, Office of Development Commissioner, Ministry of Textile, Government India ਦੁਆਰਾ ਸਪਾਂਸਰਡ ਹੈ। ਮੈਂ HSC Hoshiarpur ਤੋਂ ਮੈਂ EMPLOYEE ਹਾਂ ਸਰ, ਪ੍ਰਮੋਸ਼ਨ ਆਫੀਸਰ।
ਜਿਵੇਂ ਆਮ ਮੇਲੇ ਲੱਗਦੇ ਹੈਗੇ, ਉਹਨਾਂ 'ਚ ਬਹੁਤ ਹੋਰ ਕੁਝ ਹੁੰਦਾ, ਇਹ ਮੇਲਾ ਕੀ ਹੈਗਾ, ਕੀ ਚੀਜ਼ ਇਹਦੇ 'ਚ ਕਿਸ ਤਰ੍ਹਾਂ ਦਾ?
ਸਰ, ਇਹ ਇੱਕ ਮਾਰਕੀਟਿੰਗ ਇਵੈਂਟ ਹੈ ਜੋ ਸਿਰਫ ਐਕਸਕਲੂਸਿਵਲੀ ਹੱਥ ਸ਼ਿਲਪੀਆਂ ਵਾਸਤੇ ਇਹ ਬਣਾਇਆ ਗਿਆ, ਇੱਕ ਪਲੇਟਫਾਰਮ ਬਣਾਇਆ ਗਿਆ। ਜੋ ਵੀ ਆਪਦੇ ਹੱਥ ਦੇ ਕਾਰੀਗਰ ਹੈ, ਉਹ ਆਪਦਾ ਸਮਾਨ ਇੱਥੇ ਆ ਕੇ ਲੋਕਾਂ ਨੂੰ ਸਿੱਧਾ ਡਾਇਰੈਕਟ ਇੰਟਰੈਕਟ ਕਰਦੇ। ਹੁੰਦਾ ਕੀ ਹੈ ਸਰ, ਵੱਡੇ ਵੱਡੇ ਸ਼ੋਰੂਮ ਤੁਸੀਂ ਦੇਖੇ ਹੋਵੋਗੇ, ਜਿਹੜੀ ਆਈਟਮਸ ਹੁੰਦੀ ਹੈ, ਹਸਤ ਸ਼ਿਲਪ ਦੀ ਆਈਟਮ ਹੁੰਦੀ ਹੈ, ਉਹ ਬਹੁਤ ਹੀ ਮਹਿੰਗੇ ਰੇਟਾਂ ਵਿੱਚ ਵੇਚੀ ਜਾਂਦੀ ਹੈ। ਉਹ ਖੁਦ ਤਾਂ ਬਣਾਉਂਦੇ ਨਹੀਂ, ਉਹ ਇੰਨਾ ਹੀ ਕਾਰੀਗਰਾਂ ਤੋਂ ਸਮਾਨ ਲੈਂਦੇ ਆ, ਉਹ ਉੱਥੇ ਬਾਹਰ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਹੈਗੇ। ਇਹਨਾਂ ਦਾ ਸਰ ਕੀ ਹੁੰਦਾ, ਜਿਹੜਾ profit of margin of profit ਉਹ ਉੱਥੇ ਹੀ ਖਤਮ ਹੋ ਜਾਂਦਾ ਹੈਗਾ, ਕਿਉਂਕਿ ਸਰ ਇੰਨੇ ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਹੁੰਦੇ ਤੇ ਇਹਨਾਂ ਨੂੰ ਤਾਂ ਬਸ ਇੰਨਾ ਪੈਸਾ ਇੰਨਾ ਮਿਲ ਜੇ ਬਹੁਤ ਹੈ। ਉਸ ਚੀਜ਼ ਨੂੰ ਸਰ ਖਤਮ ਕਰਨ ਲਈ, ਉਸ ਚੀਜ਼ ਨੂੰ ਪੂਰਾ ਦਬਾਉਣ ਲਈ ਸਰ ਗਵਰਨਮੈਂਟ ਆਫ ਇੰਡੀਆ ਨੇ, ਮਿਨਿਸਟਰੀ ਆਫ ਟੈਕਸਟਾਈਲ ਨੇ ਇਹ ਇੱਕ ਮਾਰਕੀਟਿੰਗ ਇਵੈਂਟ ਦੀ ਸਕੀਮਸ ਵਿੱਚ ਇਹ ਨਇਆ ਨਇਆ ਕੀਤਾ ਹੈ, ਜਿਸ ਵਿੱਚ ਜਿੰਨੇ ਵੀ ਕਾਰੀਗਰ ਹੋਣਗੇ ਉਹ ਆਣਗੇ, ਆਪਣਾ ਜੋ ਸਮਾਨ ਹੈ, ਆਪਣਾ ਜੋ ਸ਼ਿਲਪ ਹੈ, ਉਹਦੀ ਪ੍ਰਦਰਸ਼ਨੀ ਕਰਨਗੇ ਤੇ ਡਾਇਰੈਕਟ ਜੋ ਕੰਜ਼ਿਊਮਰਸ ਹੈ, ਜੋ ਵੀ ਲੋਕਲ ਵਿਜ਼ਿਟਰਸ, ਉਹਨਾਂ ਨੂੰ ਵੇਚ ਸਕਣਗੇ ਸਰ।
ਜਿਹੜੇ ਕਾਰੀਗਰ ਹੈਗੇ ਇਹ ਹੱਥੀਂ ਆਪਦਾ ਸਮਾਨ ਬਣਾਉਂਦੇ, ਇਹ ਕਿੱਥੋਂ ਕਿੱਥੋਂ ਆ ਰਹੇ ਹੈਗੇ ਕਿ ਕਿਹੜੇ ਸੂਬੇ ਤੋਂ ਹੈ?
ਸਰ ਫਿਰ 10-12 ਸੂਬੇ, ਕਸ਼ਮੀਰ ਤੋਂ ਹੈ, ਗੁਜਰਾਤ ਤੋਂ ਹੈ, ਰਾਜਸਥਾਨ ਤੋਂ ਹੈ, ਬੰਗਾਲ ਤੋਂ ਹੈ, ਹਰਿਆਣਾ ਤੋਂ ਹੈ। ਈਵਨ ਆਪਣੇ Punjab ਦੇ ਵੀ ਇੱਥੇ ਲੋਕਲ ਵੀ ਆਰਟੀਜ਼ਨ ਹੈ ਸਾਡੇ ਕੋਲ ਜੋ ਇੱਥੇ ਆਪਣਾ ਪ੍ਰਦਰਸ਼ਨੀ ਕਰਨ ਆ ਰਹੇ ਨੇ।
ਇਹ ਜਿਹੜੇ ਮੇਲਾ ਲੱਗ ਰਿਹਾ ਹੈਗਾ, ਜਿਵੇਂ ਗਾਂਧੀ ਸ਼ਿਲਪ ਬਾਜ਼ਾਰ ਲੱਗਿਆ ਹੈਗਾ, ਇਹ ਪਹਿਲਾਂ ਵੀ ਬਠਿੰਡੇ 'ਚ ਲੱਗਿਆ ਕਿ Punjab 'ਚ ਕਿੰਨੇ ਕੁ ਲੱਗ ਰਹੇ?
ਸਰ Punjab ਵਿੱਚ ਤਾਂ ਲੱਗਦਾ ਹੈ ਰਹਿੰਦਾ ਹੈ, ਜਿਵੇਂ ਲੁਧਿਆਣੇ ਲੱਗ ਗਿਆ, ਅੰਮ੍ਰਿਤਸਰ ਲੱਗ ਗਿਆ, ਇਹਨਾਂ ਦੇ ਲੱਗਦਾ ਰਹਿੰਦਾ ਹੈ, ਲੇਕਿਨ ਫਸਟ ਟਾਈਮ bathinda ਵਿੱਚ ਲੱਗਿਆ, ਜੋ ਕਿ ਸਿੱਧਾ ਆਫਿਸ ਦੁਆਰਾ ਹੀ ਇਹ ਆਰਗੇਨਾਈਜ਼ ਕਰ ਰਿਹਾ ਹੈ। ਲੇਕਿਨ ਨਹੀਂ ਤਾਂ ਪਹਿਲਾਂ ਕੋਈ ਐਨਜੀਓਜ਼ ਵਗੈਰਾ ਆਰਗੇਨਾਈਜ਼ ਕਰਦੇ ਹੈ। ਫਸਟ ਟਾਈਮ ਇਹ ਆਫਿਸ ਐਚਐਸਸੀ ਹੁਸ਼ਿਆਰਪੁਰ ਨੂੰ ਇਹ ਸੈਂਕਸ਼ਨ ਮਿਲ ਕੇ ਆਪਾਂ ਆਰਗੇਨਾਈਜ਼ ਕਰ ਰਹੇ ਹਾਂ ਸਰ ਇਹ।
ਜੇ ਜਿਹੜੇ ਕਿ ਆਪਣੇ Punjab ਦੇ ਜਾਂ ਇੱਥੇ ਲੋਕਲ ਹੈਗੇ, ਉਹ ਉਦਮੀ ਹੈਗੇ, ਜੇ ਉਹ ਵੀ ਆਪਣਾ ਹਿੱਸਾ ਲੈਣਾ ਚਾਹੁੰਦੇ, ਕੋਈ ਸਟਾਲ ਲਾਉਣੀ ਚਾਹੁੰਦੇ, ਉਹ ਕਿਸ ਤਰ੍ਹਾਂ ਤੁਹਾਡੇ ਨਾਲ ਗੱਲਬਾਤ ਕਰ ਸਕਦੇ?
ਸਰ ਇਹ ਪ੍ਰੋਪਰ ਆਲ ਓਵਰ ਇੰਡੀਆ ਦਾ ਪ੍ਰੋਗਰਾਮ ਹੁੰਦਾ ਸਰ। ਇਸ ਵਿੱਚ ਸਰ ਕੀ ਹੁੰਦਾ ਹੈਗਾ, ਹਰੇਕ ਰੀਜਨ, ਸਾਡੇ ਟੋਟਲ 6 ਰੀਜਨ ਹੈ ਸਾਡੇ ਆਫਿਸ ਦੇ ਅੰਡਰ, ਜਿਹਦੇ ਵਿੱਚ ਐਨਆਰ ਹੈ, ਨਾਰਦਰਨ ਰੀਜਨ ਆਫਿਸ ਦਾ ਦਿੱਲੀ ਹੈ, ਉਹ ਉੱਥੇ ਆਨਲਾਈਨ ਅਪਲਾਈ ਕਰ ਸਕਦੇ ਸਾਰਾ ਕੁਛ ਇਹ। ਜਿਨ੍ਹਾਂ ਨੇ ਵੀ ਕੋਈ ਇੰਟਰਸਟਡ ਹੋ, ਉਹ ਆਪਣਾ ਅਪਲਾਈ ਕਰਕੇ ਉਹਨਾਂ ਨੂੰ ਜੋ ਵੀ ਅਲਾਟ ਹੋ ਜਾਂਦਾ, ਅਲਾਟਮੈਂਟ ਹੋਣ ਤੋਂ ਬਾਅਦ ਇਹ ਇੱਥੇ ਆ ਸਕਦੇ ਹੈਗੇ।
ਜਿਵੇਂ ਮਹਿਲਾਵਾਂ ਆਈਆਂ, ਉਹ ਉੱਥੇ ਕੰਮ ਕਰਦੀਆਂ ਆ, ਕੋਈ ਕੱਪੜੇ ਦਾ ਵੀ ਕਰਦੀਆਂ, ਕੋਈ ਹੋਰ ਸਮਾਨ ਬਣਾਉਣ ਦਾ ਵੀ ਕਰਦੀਆਂ, ਉਹ ਵੀ ਸਾਰੇ ਆਪਣਾ ਹਿੱਸਾ ਲੈ ਸਕਦੇ?
ਬਿਲਕੁਲ ਸਰ, ਇਹ ਪ੍ਰੋਗਰਾਮ ਹੀ ਇਹਨਾਂ ਲਈ ਹੈ, ਕਿਉਂਕਿ ਹੁੰਦਾ ਕੀ ਹੈ ਸਰ, ਮੋਸਟਲੀ ਤੁਸੀਂ ਦੇਖੋਗੇ ਕਈ ਮਹਿਲਾਵਾਂ, ਮੇਰੀ ਭੈਣਾਂ ਆਪਦੇ ਹੱਥ ਦੀ ਕਾਰੀਗਰੀ ਘਰ ਵਿੱਚ ਹੀ ਰੱਖ ਕੇ ਖਤਮ ਹੋ ਜਾਂਦੀ ਹੈ ਉਹਨਾਂ ਦਾ, ਉਹ ਬਾਹਰ ਕਿਤੇ ਆ ਨਹੀਂ ਸਕਦੇ। ਹੁਣ ਤੁਸੀਂ ਅਗਰ ਤੁਸੀਂ ਪੂਰਾ ਐਕਸਪਲੋਰ ਕਰੋਗੇ, ਦੇਖੋਗੇ ਗੁਜਰਾਤ ਤੋਂ, ਮੱਧ ਪ੍ਰਦੇਸ਼ ਤੋਂ ਕਈ ਮਹਿਲਾਵਾਂ ਆਈਆਂ, ਉਹ ਆਪਦਾ ਕਾਰੀਗਰੀ ਇੱਥੇ ਪ੍ਰਦਰਸ਼ਨ ਕਰ ਰਹੀ ਹੈ, ਲੋਕ ਇੱਥੇ ਪਸੰਦ ਵੀ ਕਰ ਰਹੇ ਲੋਕ ਉਹਨਾਂ ਨੂੰ ਤੇ ਉਹ ਇੱਥੇ ਆ ਕੇ ਸਮਾਨ ਵੇਚਦੇ। ਉਵੇਂ ਹੀ ਆਪਣੇ Punjab ਦੀ ਜਿਵੇਂ ਕਢਾਈ ਬੁਣਾਈ ਜਿਹੜੇ ਕਰਦੇ ਆ ਸਰ, ਉਹਨਾਂ ਵੀ ਮਹਿਲਾਵਾਂ ਵੀ ਇੱਥੇ ਪਾਰਟੀਸਪੇਟ ਕਰ ਸਕਦੀਆਂ।
ਹੁਣ ਜਿਵੇਂ ਤੁਸੀਂ ਦੱਸਿਆ ਵੀ ਇੱਥੇ ਹੁਸ਼ਿਆਰਪੁਰ ਜੇ ਬਠਿੰਡੇ ਵਾਲਿਆਂ ਨੂੰ ਲਾ ਲਈਏ ਤਾਂ ਬਠਿੰਡੇ ਤੋਂ ਬਹੁਤ ਦੂਰ ਪੈ ਜਾਂਦਾ ਹੈ, ਉੱਥੇ ਜਾਣਾ ਮੁਸ਼ਕਲ ਹੈ। ਜੀ ਇੱਥੇ ਕਿਸੇ ਅਧਿਕਾਰੀ ਨਾਲ ਜਾਂ ਕਿਸੇ ਹੋਰ ਅਫਸਰ ਨਾਲ ਗੱਲਬਾਤ ਕੀਤੀ ਜਾ ਸਕਦੀ?
ਸਰ ਬਿਲਕੁਲ ਠੀਕ ਹੈ, ਵੈਸੇ ਤਾਂ ਸਾਨੂੰ ਕਦੇ ਵੀ ਬੁਲਾ ਸਕਦੇ ਸੀ, ਉਦੋਂ ਵੀ ਆ ਜਾਵਾਂਗੇ ਐਂਡ ਆਨਲਾਈਨ ਸਿਸਟਮ ਅਸੀਂ ਜ਼ਿਆਦਾ ਕਰ ਰੱਖਿਆ, ਪਰ ਅਗਰ ਸਟੇਟ ਅਥਾਰਟੀ ਕੋਈ ਅਗਰ ਇਨੀਸ਼ੀਏਟਿਵ ਲਵੇ ਤਾਂ ਵੈਸੇ ਤਾਂ ਸਰ ਦੇਖੋ, ਜਿਹੜਾ ਵੀ ਇਹ ਪ੍ਰੋਗਰਾਮ ਹੋਇਆ ਸਟੇਟ ਅਥਾਰਟੀ ਦੀ ਹੈਲਪ ਨਾਲ ਹੀ ਹੋਇਆ। ਉਹਨਾਂ ਤੋਂ ਬਾਅਦ ਉਹਨਾਂ ਨੇ ਕਾਫੀ ਸਾਡੀ ਹੈਲਪ ਕੀਤੀ ਹੈ, ਪਰ ਜਿਵੇਂ ਅਵੇਅਰਨੈਸ ਜੇਕਰ ਸਟੇਟ ਅਥਾਰਟੀ ਵੀ ਅਗਰ ਫੈਲਾਵੇ ਹੋਰ, ਤਾਂ ਕਿਸੇ ਵੀ ਉਸ ਨੂੰ ਡੈਜ਼ਿਗਨੇਟ ਕਰਦੇ ਕਿਸੇ ਵੀ ਡਿਪਾਰਟਮੈਂਟ ਨੂੰ, ਤਾਂ ਸਿੱਧਾ ਆਰਟਿਜ਼ਨ ਉੱਥੇ ਜਾ ਸਕਦੇ ਆ, ਉੱਥੇ ਸਾਨੂੰ ਕੰਟੈਕਟ ਕਰ ਸਕਦੇ ਆ।
ਜਿਵੇਂ ਪਹਿਲਾਂ ਹੋਰ ਵੀ ਮੇਲੇ ਲੱਗੇ, ਨਿੱਜੀ ਮੇਲੇ ਵੀ ਲੱਗ ਰਹੇ ਆ, ਪ੍ਰਾਈਵੇਟ ਜੇ ਦੇਖ ਲਈਏ ਤਾਂ ਬਹੁਤ ਜ਼ਿਆਦਾ ਐਡ ਹੁੰਦੇ ਆ, ਬਹੁਤ ਜ਼ਿਆਦਾ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਆਹ ਮੇਲਾ ਲੱਗ ਰਿਹਾ ਤੇ ਜਾਂ ਆਹ ਮੇਲਾ ਲੱਗਿਆ ਇਸ ਤਰ੍ਹਾਂ ਦਾ। ਪਰ ਇਹ ਮੇਲੇ ਬਾਰੇ ਕਿਸੇ ਨੂੰ ਹਜੇ ਤੱਕ ਜਾਣਕਾਰੀ ਨਹੀਂ ਸੀ, ਜਦ ਕਿ ਅਸੀਂ ਪਰਸੋਂ ਆਏ ਹਾਂ, ਸਾਨੂੰ ਵੀ ਨਹੀਂ ਪਤਾ ਸੀ ਵੀ ਇਹ ਮੇਲਾ ਕਾਹਦਾ ਲੱਗ ਰਿਹਾ, ਕੀ ਲੱਗ ਰਿਹਾ ਹੈਗਾ।
ਸਰ, ਇਹ ਇਸ ਲਈ ਫਸਟ ਟਾਈਮ ਲੱਗਿਆ, ਅਵੇਅਰਨੈਸ ਦੀ ਹੀ ਕਮੀ ਹੈ ਸਰ, ਇਹ ਕਹਾਂਗੇ। ਬਟ ਇਸ ਹੁਣ ਜਿਵੇਂ ਇਸ ਮੇਲੇ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਿਆ ਹੈ ਕਿ ਹੈਂਡੀਕ੍ਰਾਫਟ ਕੀ ਚੀਜ਼ ਹੈ, ਹਸਤਸ਼ਿਲਪ ਕੀ ਚੀਜ਼ ਹੈ। ਲੋਕ ਜਦੋਂ ਆ ਕੇ ਇੱਥੇ ਆਪਦਾ ਆਪਦਾ ਨਇਆ ਨਇਆ ਚੀਜ਼ ਦੇਖ ਰਹੇ ਆ, ਉਹਨਾਂ ਨੂੰ ਸਮਝ ਆ ਰਹੀ ਹੈ ਕਿ ਹਾਂ, ਇਹ ਵੀ ਕੋਈ ਆਪਦੇ ਨਵੇਂ ਸੂਬੇ ਦੀ ਕੋਈ ਨਵੀਂ ਚੀਜ਼ ਹੈ। ਇਸ ਤਰੀਕੇ ਨੂੰ ਪ੍ਰਾਚੀਨ ਜਿਹੜੀ ਮੇਨ ਕੀ ਹੈ ਸਰ, ਜਿਹੜੀ ਪਹਿਲਾਂ ਹੁੰਦੀਆਂ ਸੀਗੀਆਂ ਪ੍ਰਾਚੀਨ ਜਿਹੜੀ ਸ਼ਿਲਪਾਂ ਹੁੰਦੀਆਂ ਸੀ, ਉਹ ਖਤਮ ਹੋ ਰਹੀਆਂ ਸੀ। ਉਹਨਾਂ ਨੂੰ ਬਚਾਉਣ ਲਈ ਵੀ ਇਹ ਇਨੀਸ਼ੀਏਟਿਵ ਹੈ। ਤਾਂ ਲੋਕਾਂ ਨੂੰ ਹੁਣ ਸਮਝ ਆ ਰਹੀ ਹੈ ਕਿ ਹਸਤਸ਼ਿਲਪੀ ਵੀ ਇੱਕ ਮੇਲਾ ਹੁੰਦਾ ਹੈਗਾ, ਇਹ ਕਾਰੀਗਰ ਹੁੰਦੇ, ਇਹ ਸ਼ਿਲਪਕਾਰ ਹੁੰਦੇ ਆ, ਇਹ ਇੱਥੇ ਜਾ ਕੇ ਆਪਦੀ ਕਲਾ ਦਿਖਾ ਰਹੇ ਆ। ਹੁਣ ਇੱਥੇ ਲੋਕਾਂ ਨੂੰ ਅਵੇਅਰਨੈਸ ਹੋਈ ਹੈ ਸਰ।
ਜੇ ਦੇਖਿਆ ਜਾਵੇ ਵੀ ਜਿਹੜਾ ਪਤਾ ਨਹੀਂ ਲੱਗਿਆ, ਕੰਬੀਨੇਸ਼ਨ ਗਾਇਬ ਹੋਇਆ, ਇਹ ਕਿਹਦਾ ਕਾਰਨ ਹੋ ਸਕਦਾ ਕਿ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹਜੇ ਤੱਕ?
ਸਰ, ਇਹ ਇਸ ਬਠਿੰਡੇ ਵਿੱਚ ਤਾਂ ਸਰ ਦੇਖੋ ਪਹਿਲੀ ਵਾਰ ਲੱਗਿਆ, ਸੋ ਜੋ ਇਹ ਪਹਿਲ ਹੋਈ ਹੈ, ਪਹਿਲ ਤਾਂ ਹੋਈ ਹੈ ਸਰ, ਸ਼ੁਰੂਆਤ ਹੋਈ ਹੈ। ਹੁਣ ਹੋਪਫੁਲੀ ਅੱਗੇ ਅਵੇਅਰਨੈਸ ਵੀ ਆਈ ਹੈ, ਅੱਗੇ ਹੁਣ ਸ਼ਾਇਦ ਇਹ ਚੀਜ਼ਾਂ ਨਾ ਹੋਣ ਸਰ।
ਹੁਣ ਜਿਵੇਂ ਉਦਮੀ ਆਉਂਦੇ ਹੈਗੇ, ਮਹਿਲਾਵਾਂ ਵੀ ਆਉਂਦੀਆਂ ਹੈਗੀਆਂ, ਤੇ ਇਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਜਾਂ ਕੋਈ ਆਉਣ ਜਾਣ ਦਾ ਉਹ ਕਿਸ ਤਰ੍ਹਾਂ ਪ੍ਰਬੰਧ ਵਾ?
ਸਰ, ਇਹ ਜਿੰਨਾ ਵੀ ਲੋਕ ਆਏ ਹੈਗੇ, ਪਹਿਲਾਂ ਤਾਂ ਸਰਕਾਰ ਉਹਨਾਂ ਨੂੰ ਹਰ ਦਿਨ ਦਾ ਭੱਤਾ ਦੇ ਰਹੀ ਹੈ 500, ਇਹਨਾਂ ਦਾ ਆਉਣ ਜਾਣ ਦਾ ਕਿਰਾਇਆ ਸਰਕਾਰ ਦੇ ਰਹੀ ਹੈ। ਇੱਥੇ ਲੋਕ ਰਹਿ ਵੀ ਰਹੇ ਹੈ, ਇੱਥੇ ਹੀ ਰਹਿ ਰਹੇ ਹੈ। ਈਵਨ ਨਗਰ ਨਿਗਮ ਨੇ ਸਾਨੂੰ ਮੋਬਾਈਲ ਟਾਇਲਟਸ ਪ੍ਰੋਵਾਈਡ ਕਰਵਾਏ ਹੈ, ਇੱਥੇ ਵੀ ਟਾਇਲਟਸ ਹੈਗੇ। ਇਹਨਾਂ ਦਾ ਜਿੰਨਾ ਵੀ ਇਨਫਰਾਸਟ੍ਰਕਚਰ ਦੇ ਖਰਚਾ ਹੈ, ਉਹ ਸਾਰਾ ਸਾਰਾ ਭਾਰਤ ਸਰਕਾਰ ਦੁਆਰਾ ਸਪਾਂਸਰਡ ਹੈ, ਮਿਨਿਸਟਰੀ ਆਫ ਟੈਕਸਟਾਈਲ ਦੁਆਰਾ ਸਰ।
ਜੇ ਕਿਹਾ ਜਾਏ ਕਿ ਬਠਿੰਡਾ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ?
ਬਹੁਤ ਸਰ, ਬਹੁਤ ਸਰ। ਇਹ ਪੂਰਾ ਦਾ ਪੂਰਾ ਪ੍ਰੋਗਰਾਮ ਬਠਿੰਡਾ ਦੇ ਜਿਹੜੇ ਅਥਾਰਟੀਜ਼ ਹੈ, ਉਹਨਾਂ ਦੀ ਵਜ੍ਹਾ ਨਾਲ ਹੀ ਹੋਇਆ ਹੈ। ਉਹਨਾਂ ਦੇ ਬਹੁਤ ਜ਼ਿਆਦਾ ਸਹਿਯੋਗ ਹੈ। ਈਵਨ ADC ma'am ਵੀ ਆਏ ਸੀ, ਉਹਨਾਂ ਨੂੰ ਵੀ ਬਹੁਤ ਪਸੰਦ ਆਇਆ। ਬਠਿੰਡਾ ਦਾ ਸਰ ਸੀਰੀਅਸ ਉਹਨਾਂ ਮੈਂ ਸੱਚ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਵਜ੍ਹਾ ਨਾਲ ਇਹ ਪ੍ਰੋਗਰਾਮ ਅੱਜ ਇੰਨਾ ਅੱਛਾ ਚੱਲ ਰਿਹਾ ਸਰ।
ਹੁਣ ਜਿਵੇਂ ਦੇਖਿਆ ਜਾਵੇ ਤਾਂ ਬਹੁਤ ਦੂਰੋਂ ਦੂਰੋਂ, ਜਿਵੇਂ ਜੰਮੂ ਕਸ਼ਮੀਰ ਤੋਂ ਵੀ, ਹੋਰ ਵੀ ਚੱਲ ਕੇ ਜਿਹੜੀ ਮਹਿਲਾਵਾਂ ਵੀ ਪਹੁੰਚ ਗਏ, ਪਰ ਜਿਹੜੀਆਂ Punjab ਦੀਆਂ ਮਹਿਲਾਵਾਂ ਹੈਗੀਆਂ, ਉਹ ਥੋੜ੍ਹਾ ਜਿਹਾ ਸੋਚਦੀਆਂ ਵੀ ਬਾਹਰ ਜਾਣਾ ਹੈਗਾ, ਕੋਈ ਇਸ ਤਰ੍ਹਾਂ ਰਿਸਕ ਨਾ ਹੋਵੇ, ਇਸ ਤਰ੍ਹਾਂ ਦਾ ਕੋਈ?
ਨਹੀਂ ਸਰ, ਇਹੋ ਜਿਹਾ ਕੋਈ ਰਿਸਕ ਨਹੀਂ ਹੈ। ਉਹਨਾਂ ਦਾ ਡਰ ਤੋੜਨ ਵਾਸਤੇ ਹੀ ਇੱਥੇ ਇਹ ਪ੍ਰੋਗਰਾਮ ਹੋਇਆ। ਤੁਸੀਂ ਹੁਣ ਦੇਖੋਗੇ, ਤੁਸੀਂ ਅਗਰ ਮਹਿਲਾਵਾਂ ਨਾਲ ਗੱਲ ਕਰੋਗੇ ਜਿਹੜੇ ਦੂਰੋਂ ਆਏ ਹੈ, ਉਹ ਪੂਰਾ ਸੇਫ ਫੀਲ ਕਰ ਰਹੀ ਹੈ ਉਰੇ। ਉਹਨਾਂ ਨੂੰ ਕੋਈ ਕਿਤੇ ਉਹਦਾ ਕੋਈ ਇਹੋ ਜਿਹਾ ਕੋਈ ਖਤਰਾ ਨਹੀਂ ਹੈ। ਇਹ ਤੁਹਾਡੇ ਚੈਨਲ ਤੋਂ ਮੈਂ ਅਪੀਲ ਵੀ ਕਰਨਾ ਚਾਹੁੰਦਾ, ਜਿੰਨੀ ਵੀ ਮਹਿਲਾਵਾਂ ਹੈ, ਉਹ ਆਪਦੇ ਘਰੋਂ ਬਾਹਰ ਨਿਕਲਣ, ਆਪਦੇ ਜਿਹੜੀ ਉਹਦੀ ਕਲਾ ਨੂੰ ਘਰ ਤੱਕ ਨਾ ਰੱਖਣ, ਸਾਰੇ ਸਾਹਮਣੇ ਲੈ ਕੇ ਆਉਣ। ਉਹਨਾਂ ਨੂੰ ਹਮੇਸ਼ਾ ਉਹਨਾਂ ਨੂੰ ਅਵੇਅਰਨੈਸ ਨਹੀਂ ਹੋਣੀ ਕਿ ਉਹਨਾਂ ਕੋਲ ਕੀ ਕਲਾ ਹੈਗੀ ਹੈ। ਤੁਸੀਂ ਆਓਗੇ, ਆਪਦਾ ਪ੍ਰਦਰਸ਼ਨ ਇੱਥੇ ਲਾਓਗੇ, ਲੋਕਾਂ ਨੂੰ ਸਮਝ ਆਏਗੀ। ਈਵਨ ਸਰਕਾਰ ਤਾਂ ਇਨੀਸ਼ੀਏਟ ਲੈ ਹੀ ਰਹੀ ਹੈ ਸਰ।
Thank you ਜੀ। ਇਹ ਸਨ ਕੇਸ਼ਵ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਇਹ ਉਦਮੀ ਹੁੰਦੇ ਹੈਗੇ ਤੇ ਇਹਨਾਂ ਨੂੰ ਉਭਾਰਨ ਦੇ ਲਈ ਜਿਹੜੇ ਇਹ ਮੇਲੇ ਲਾਏ ਜਾਂਦੇ ਹੈਗੇ, ਕੇਂਦਰ ਸਰਕਾਰ ਦੀ ਮਦਦ ਨਾਲ ਇਹ ਮੇਲੇ ਲੱਗਦੇ ਹੈਗੇ। ਜੇ ਕਿਹਾ ਜਾਏ ਤਾਂ ਬਠਿੰਡੇ ਵਿੱਚ ਇਹ ਮੇਲਾ ਜਿਹੜਾ ਪਹਿਲੀ ਵਾਰ ਲੱਗ ਰਿਹਾ ਹੈਗਾ, ਪਰ ਇੱਥੇ ਬਹੁਤ ਸੂਬਿਆਂ ਦੇ ਜਿਹੜੇ ਕਾਰੀਗਰ ਹੈਗੇ, ਕਲਾਕਾਰ ਹੈਗੇ, ਉਹ ਪਹੁੰਚੇ ਹੈਗੇ ਤੇ ਉਹਨਾਂ ਵੱਲੋਂ ਆਪਣੇ ਆਪਣਾ ਜਿਹੜਾ ਸਮਾਨ ਹੈਗਾ, ਹਰ ਇੱਕ ਕਿਸਮ ਦਾ ਜਿਹੜਾ ਹੱਥੀਂ ਬਣਾਇਆ ਸਮਾਨ ਹੈਗਾ, ਉਹ ਇੱਥੇ ਜਿਹੜਾ ਲਿਆਂਦਾ ਗਿਆ ਹੈਗਾ ਤੇ ਇੱਥੇ ਸੇਲ ਕੀਤੀ ਜਾ ਰਹੀ ਹੈਗੀ। ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਸ਼ਹਿਰ ਵਾਸੀਆਂ ਨੂੰ ਇੱਥੇ ਪਹੁੰਚਣ, ਬੀਬੀ ਵਾਲਾ ਰੋਡ LIC ਦਫ਼ਤਰ ਦੇ ਸਾਹਮਣੇ, ਜਿੱਥੇ ਕਿ ਪੁਰਾਣਾ ਢਿੱਲੋਂ ਪੈਲਸ ਹੁੰਦਾ ਸੀ, ਉੱਥੇ ਪਹੁੰਚਣ ਤੇ ਇਹ ਚੀਜ਼ਾਂ ਵੀ ਦੇਖਣ ਵੀ ਅਤੇ ਖਰੀਦਣ ਵੀ। ਤੇ ਹੋਰ ਵੀ ਪੰਜਾਬੀਆਂ ਨੂੰ ਜਿਹੜੇ ਹੱਥੀਂ ਕੰਮ ਕਰਨ ਵਾਲੇ ਆ, ਉਹਨਾਂ ਨੂੰ ਕਿਹਾ ਜਾਂਦਾ ਹੈਗਾ ਕਿ ਉਹ ਵੀ ਇਹਨਾਂ ਨਾਲ ਤਾਲੁਕਾਤ ਕਰਨ ਤੇ ਉਹ ਆਪਣੀਆਂ ਸਟਾਲਾਂ ਉਹ ਵੀ ਲਾ ਸਕਦੇ ਆ। ਬਠਿੰਡਾ ਤੋਂ Ajit ਟੀਵੀ ਲਈ ਨਰ ਸਿੰਘ ਸਿੱਧੂ ਦੀ ਰਿਪੋਰਟ।
ਅਸੀਂ ਲੋਕਲ ਬਠਿੰਡਾ ਤੋਂ ਹੀ ਆਏ ਹਾਂ ਤੇ ਮਤਲਬ ਅਸੀਂ ਦੇਖਿਆ ਸੀਗਾ ਇੱਕ ਵਾਰ ਜਾਂਦੇ ਹੋਏ ਕਿ ਆਰਟ ਐਗਜ਼ੀਬਿਸ਼ਨ ਲੱਗੀ ਹੋਈ ਹੈ, ਤਾਂ ਅਸੀਂ ਸਪੈਸ਼ਲੀ, ਅੱਜ ਛੁੱਟੀ ਦਾ ਦਿਨ ਸੀਗਾ ਕ੍ਰਿਸਮਸ ਦਾ, ਤਾਂ ਅਸੀਂ ਸਪੈਸ਼ਲੀ ਦੇਖਣ ਆਏ ਹਾਂ ਇਹ। ਤਾਂ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਕਿ ਸਾਰੇ ਇੰਡੀਆ ਦੇ ਵਿੱਚੋਂ ਅਲੱਗ-ਅਲੱਗ ਸੂਬਿਆਂ ਤੋਂ ਇੱਥੇ ਲੇਡੀਜ਼ ਆਈਆਂ ਹੋਈਆਂ, ਤਾਂ ਆਪਣੇ ਜਿਵੇਂ ਆਪਣੇ ਘਰਾਂ ਦੇ ਛੋਟੇ-ਛੋਟੇ ਕੰਮਾਂ ਦੇ ਵਿੱਚੋਂ ਹੀ ਉਹਨਾਂ ਨੇ ਉੱਥੇ ਐਗਜ਼ੀਬਿਟ ਕੀਤਾ ਹੋਇਆ ਹੈ ਤੇ ਮਤਲਬ ਬਹੁਤ ਅੱਛਾ ਲੱਗ ਰਿਹਾ ਹੈ। ਇਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ ਸੀਗੀਆਂ ਜਿਸ ਤਰ੍ਹਾਂ, ਤਾਂ ਉਹਨਾਂ ਦੇ ਵਾਸਤੇ ਅਸੀਂ ਹੁਣ ਖਰੀਦ ਰਹੇ ਹਾਂ ਉਹਨਾਂ ਚੀਜ਼ਾਂ ਨੂੰ ਪੈਸੇ ਦੇ ਕੇ। ਤਾਂ ਇਹਨਾਂ ਚੀਜ਼ਾਂ ਨੂੰ ਦੁਬਾਰਾ ਤੋਂ ਅੱਗੇ ਆਉਣ ਦੀ ਜ਼ਰੂਰਤ ਹੈ। ਤਾਂ ਪਤਾ ਚੱਲਦਾ ਕਿ ਮਸ਼ੀਨਾਂ ਅਸੀਂ ਜਿੰਨੀਆਂ ਮਰਜ਼ੀ ਯੂਜ਼ ਕਰ ਲਈਏ, ਪਰ ਜਿਹੜੀ ਹੱਥਾਂ ਨਾਲ ਕੰਮ ਕੀਤੀ ਹੋਈ ਚੀਜ਼ ਹੈ, ਉਹ ਇੱਕ ਅਲੱਗ ਹੀ ਉਹਦੇ ਵਿੱਚ ਟੈਲੈਂਟ ਹੈਗਾ ਤੇ ਬਹੁਤ ਵਧੀਆ।
ਲੱਗਦਾ ਜਿਹੜੀਆਂ ਔਰਤਾਂ ਨੇ ਘਰਾਂ 'ਚ ਕਈ ਵਾਰੀ ਕੰਮ ਕਰਦੀਆਂ ਹੁੰਦੀਆਂ, ਪਰ ਉਹਨਾਂ ਨੂੰ ਸਰਕਾਰ ਦੀਆਂ ਸਕੀਮਾਂ ਦਾ ਪਤਾ ਨਹੀਂ ਲੱਗਦਾ ਵੀ ਇਸ ਤਰ੍ਹਾਂ ਦੇ ਮੇਲਿਆਂ ਨਾਲ ਉਹਨਾਂ ਨੂੰ ਪਤਾ ਵੀ ਲੱਗਦਾ ਤੇ ਅੱਗੇ ਵੀ ਆਉਣ।
ਬਿਲਕੁਲ। ਬਿਲਕੁਲ ਬਿਲਕੁਲ, ਇਹ ਤਾਂ ਹੁਣ ਵੀ ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਸਾਡੇ ਵਿੱਚ ਇਹ ਟੈਲੈਂਟ ਹੈਗਾ ਤੇ ਲੋਕਾਂ ਨੂੰ ਇਹ ਚੰਗਾ ਲੱਗੂਗਾ। ਸਰਕਾਰ ਦੀਆਂ ਸਕੀਮਾਂ ਦੇ ਨਾਲ ਹੀ ਉਹਨਾਂ ਨੂੰ ਮੌਕਾ ਮਿਲਦਾ ਇਸ ਤਰ੍ਹਾਂ ਅੱਗੇ ਆਉਣ ਦਾ, ਅਦਰਵਾਈਜ਼ ਤਾਂ ਫਿਰ ਉਹ ਜਿਹੜੀਆਂ ਹੈਗੀਆਂ ਮਸ਼ੀਨਾਂ, ਪ੍ਰਾਈਵੇਟਿਜ਼ਮ ਜੋ ਵੀ ਹੈ, ਉਹਦੇ ਨਾਲੋਂ ਪਿੱਛੇ ਹੀ ਰਹਿ ਜਾਂਦੇ ਹੈ ਤੇ ਸਰਕਾਰ ਹੀ ਇਹਨਾਂ ਨੂੰ ਅੱਗੇ ਲੈ ਕੇ ਆ ਸਕਦੀ ਹੈ ਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਜਿਵੇਂ ਆਪਣੇ ਸ਼ਹਿਰ ਦੀ ਮਤਲਬ ਲੋਕ ਘੱਟ ਆਏ ਆ, ਬਾਕੀ ਮੇਲੇ ਤੁਹਾਨੂੰ ਪਤਾ ਹੀ ਹੈ, ਮੇਲੇ ਲੱਗਦੇ ਹੀ ਰਹਿੰਦੇ ਆਪਣੇ ਸ਼ਹਿਰ 'ਚ। ਜਿਹੜੀਆਂ ਸ਼ਹਿਰ ਦੀਆਂ ਲੇਡੀਜ਼ ਆ, ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਇੱਥੇ ਕਿੰਨਾ ਕੁ ਆਉਣਾ ਚਾਹੀਦਾ, ਕਿਸ ਤਰ੍ਹਾਂ ਦੇਖਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਕੰਮ ਕਿਸ ਤਰ੍ਹਾਂ?
ਬਿਲਕੁਲ, ਮੈਂ ਤਾਂ ਕਹੂੰਗੀ ਕਿ ਬਾਕੀ ਸਾਰੇ ਮੇਲੇ ਤਾਂ ਆਪਾਂ ਦੇਖਦੇ ਹੀ ਰਹਿੰਦੇ ਹਾਂ, ਇਹ ਇੱਕ ਡਿਫਰੈਂਟ ਹੀ ਚੀਜ਼ ਹੈ। ਇਹਦੇ ਵਿੱਚ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਡਿਫਰੈਂਟ ਅਸੀਂ ਆ ਕੇ ਇੱਥੇ ਦੇਖੀਆਂ ਹੈਗੀਆਂ, ਤਾਂ ਇਹ ਹਜੇ ਹੌਲੀ ਹੌਲੀ ਪਤਾ ਲੱਗਣ ਲੱਗੂਗਾ। ਹਜੇ ਜਿਵੇਂ ਜਿਵੇਂ ਅਸੀਂ ਆ ਰਹੇ ਹਾਂ, ਅਸੀਂ ਜਾ ਕੇ ਹੋਰ ਲੋਕਾਂ ਨੂੰ ਦੱਸਾਂਗੇ, ਫਿਰ ਉਹ ਆਉਣਗੇ, ਤਾਂ ਇੱਦਾਂ ਕਰਕੇ ਇਹਦਾ ਟਰੈਂਡ ਹੌਲੀ ਹੌਲੀ ਵੱਧਦਾ ਰਹੂਗਾ।
ਜਿਵੇਂ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈਗਾ, ਇਹ ਆਪਦੀ ਚੀਜ਼ ਤਿਆਰ ਕਰਕੇ ਆਪ ਵੇਚਦੇ ਆ, ਵਿਚੋਲਗੀ ਖਤਮ ਕਰਤੀ, ਲੱਗਦਾ ਨਹੀਂ ਹੈ ਵੀ ਨਾਲੇ ਇਹਨਾਂ ਨੂੰ ਫਾਇਦਾ ਹੋ ਰਿਹਾ, ਨਾਲ ਗਾਹਕ ਨੂੰ ਫਾਇਦਾ?
ਬਿਲਕੁਲ, ਇਹ ਤਾਂ ਹੈ ਹੀ ਹੈ ਜੀ। ਜਿਵੇਂ ਫੈਕਟਰੀ ਆਊਟਲੈਟ ਹੈ, ਇਹ ਇਸ ਤਰ੍ਹਾਂ ਦਾ ਇੱਕ ਇਹਨਾਂ ਦਾ ਆਊਟਲੈਟ ਹੈ, ਤਾਂ ਬਹੁਤ ਵਧੀਆ। Thank you.
ਕੀ ਨਾਮ ਹੈ?
ਸੰਗੀਤਾ ਸਰ।
ਤਾਂ ਕਿੱਥੋਂ ਆਏ?
ਅਬੋਹਰੋਂ।
ਤਾਂ ਕੀ ਕਹਿਣਾ ਚਾਹੁੰਦੇ, ਜਿਵੇਂ ਮੇਲੇ 'ਚ ਤੁਸੀਂ ਲਾ ਰਹੇ ਹੋ, ਇਹ ਕਿੰਨੀ ਦੇਰ ਤੋਂ ਵੇਚ ਰਹੇ ਹੋ ਸਮਾਨ, ਇਹ ਕਿੱਥੋਂ ਲੈ ਕੇ ਆਉਂਦੇ ਹੋ, ਕਿੰਨਾ?
ਮੈਂ ਸਰ 5-6 ਸਾਲਾਂ ਤੋਂ ਵੇਚ ਰਹੀ ਹਾਂ ਤੇ ਸਾਡੇ ਅੱਗੇ ਵਧਣ ਵਾਸਤੇ ਬਹੁਤ ਵਧੀਆ ਸਟੇਜ ਹੈ। ਜ਼ਰੂਰੀ ਵੀ ਹੈ ਸਰ ਬਈ ਮਿਡਲ ਕਲਾਸ ਦੇ ਬੰਦੇ ਅੱਗੇ ਆ ਜਾਣ।
ਤੇ
ਜਿਹੜਾ ਕਾਰੀਗਰੀ ਹੈ ਸਾਡੀ, ਦੁਨੀਆ ਨੂੰ ਪਤਾ ਲੱਗੇ ਵੀ ਪਿੱਛੇ ਜਾ ਰਹੀ ਹੈ ਕਾਰੀਗਰੀ, ਸਭ ਮਸ਼ੀਨਾਂ ਤੇ ਆ ਗਏ, ਪੇਸਟਿੰਗ ਤੇ ਆ ਗਏ, ਵੀ ਕਾਰੀਗਰੀ ਜ਼ਰੂਰੀ ਹੈ ਦਿਖਾਣੀ ਦੁਨੀਆ ਨੂੰ।
ਤੁਸੀਂ ਵੀ ਬਣਾ ਰਹੇ ਹੋ, ਪਰਿਵਾਰ 'ਚ ਹੋਰ ਵੀ ਕੋਈ ਬਣਾਉਂਦਾ ਹੈ?
ਹਾਂਜੀ, ਬੱਚੇ ਵੀ ਬਣਾ ਲੈਂਦੇ ਹਾਂ, ਅਸੀਂ ਵੀ ਬਣਾ ਲੈਂਦੇ ਹਾਂ। ਸਾਰਾ ਪਰਿਵਾਰ ਜੋ ਇਕਜੁੱਟ ਹੋ ਕੇ ਬਣਾਉਂਦੇ ਹਾਂ ਤਾਂ ਹੀ ਅੱਗੇ ਪਹੁੰਚ ਰਹੀ ਹੈ ਚੀਜ਼।
ਜਿਹੜਾ ਕਾਰਡ ਵਗੈਰਾ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਬਣਨਾ, ਕਦੋਂ ਕਦੋਂ ਦਾ ਬਣਵਾਇਆ?
ਜੀ। ਇਹ ਸਾਨੂੰ ਹੋ ਗਏ ਜੀ 8-10 ਸਾਲ ਹੋ ਗਏ ਕਾਰਡ ਬਣੇ ਨੂੰ। ਜਿਵੇਂ ਕੋਈ ਸੰਸਥਾ ਹੁੰਦੀ ਹੈ ਗਰੀਬਾਂ ਨੂੰ ਜਾਂ ਕੋਈ ਹੱਥ ਸ਼ਿਲਪ ਵਾਲਿਆਂ ਨੂੰ ਉੱਤੇ ਲਿਆਉਣ ਵਾਸਤੇ, ਉਹ ਸੰਸਥਾ ਥਰੂ ਬਣਦੇ ਆ।
ਸੰਸਥਾ ਨੇ ਬਣਵਾਇਆ ਸੀ ਤੁਹਾਨੂੰ?
ਹਾਂਜੀ, ਸੰਸਥਾ ਨੇ।
ਮੇਲੇ ਫਿਰ ਤੁਸੀਂ ਕਿੱਥੇ ਕਿੱਥੇ ਲਾਏ ਹੋ?
ਬਹੁਤ ਜਗ੍ਹਾ ਲਾਏ ਜੀ ਮੇਲੇ।
ਬਹੁਤ ਜਗ੍ਹਾ ਲਾਏ ਹੋ। Punjab ਤੋਂ ਬਾਹਰ ਵੀ ਲਾਏ ਕਦੇ?
ਹਾਂਜੀ, ਦਿੱਲੀ, ਦਿੱਲੀ ਤੋਂ ਅੱਗੇ ਸੂਰਜ ਕੁੰਡ ਨਹੀਂ ਗਏ, ਬਾਕੀ ਇੱਧਰ ਜਿਵੇਂ ਆ ਫਤਿਹਾਬਾਦ, ਫਰੀਦਾਬਾਦ, ਗਾਜ਼ੀਆਬਾਦ, ਇੱਧਰ ਵੀ ਲਾਏ।
ਤੇ ਜੁੱਤੀਆਂ ਦਾ ਫਿਰ ਤੁਸੀਂ ਜਿਹੜਾ ਸਮਾਨ ਹੈ ਫਿਰ ਕਿੱਥੋਂ ਲਿਆਉਂਦੇ ਹੋ ਜਿਹੜਾ ਕੱਚਾ ਮਾਲ?
ਲੋਕਲ ਹੀ ਮਿਲ ਜਾਂਦਾ ਸਰ।
ਲੋਕਲ ਮਿਲ ਜਾਂਦਾ?
ਹਾਂਜੀ ਸਰ।
ਤੇ ਹੱਥ ਵਿਕ ਜਾਂਦੀਆਂ ਠੀਕ, ਲੋਕ ਖਰੀਦ ਲੈਂਦੇ ਆ?
ਹਾਂਜੀ ਸਰ, ਖਰੀਦਦੇ ਆ ਮੇਲੇ 'ਚ।
ਕੀ ਕਹਿਣਾ ਚਾਹੁੰਦੇ, ਜਿਵੇਂ Punjab ਤੋਂ ਤੁਸੀਂ ਤਾਂ ਹੋਰ ਦੇ ਨੇੜੇ ਹੀ ਹੋ, ਜਿਹੜੀਆਂ ਔਰਤਾਂ ਘੱਟ ਨਿਕਲਦੀਆਂ ਬਾਹਰ ਹਨਾ, ਜਿਵੇਂ ਬਾਹਰਲੇ ਸੂਬਿਆਂ ਚੋਂ ਕਾਫੀ ਆਈਆਂ, ਕੀ ਕਾਰਨ ਮੰਨਦੇ ਹੋ?
ਹਾਂਜੀ। ਕੀ ਕਾਰਨ? ਬਸ ਸੇਫਟੀ ਚਾਹੀਦੀ ਹੈ ਥੋੜੀ, ਇਹਨਾਂ ਨੂੰ ਸੇਫਟੀ ਘੱਟ ਮਹਿਸੂਸ ਹੁੰਦੀ ਹੈ, ਕਿਉਂਕਿ ਅੱਜ ਦੇ ਕਾਰਨ ਲੁੱਟ ਖੋਹ ਜ਼ਿਆਦਾ ਚੱਲੀ ਹੋਈ ਹੈ, ਸੇਫਟੀ ਮਹਿਸੂਸ ਘੱਟ ਹੋ ਰਹੀ ਹੈ।
ਇੱਥੇ ਜਿਵੇਂ ਤੁਸੀਂ ਆਏ ਹੋ, ਇੱਥੇ ਕਿਸੇ ਤਰ੍ਹਾਂ ਦਾ ਖਤਰਾ ਤਾਂ ਨਹੀਂ ਹੈ?
ਨਹੀਂ ਜੀ, ਫੁੱਲ ਸੇਫਟੀ ਹੈ ਸਰ।
ਹੁਣ ਜਿਹੜੇ ਤੁਸੀਂ ਬਣਾਉਣੇ, ਇਹ ਕਢਾਈ ਹੈ ਜਿਵੇਂ ਇਹਨਾਂ ਦੀ, ਉਹ ਵੀ ਤੁਸੀਂ ਖੁਦ ਆਪ ਹੀ ਕਰਦੇ ਹੋ?
ਹਾਂਜੀ। ਹਾਂਜੀ, ਸਾਰਾ ਕੁਝ ਆਉਂਦਾ ਹੈ। ਮੈਂ ਸ਼ਿਲਪ ਗੁਰੂ ਹਾਂ, ਮੈਂ ਟ੍ਰੇਨਰ ਹੈਗੀ ਇਹਨਾਂ ਦੀ ਜੁੱਤੀਆਂ ਦੀ, ਸਿਖਾ ਵੀ ਦਿੰਦੀ ਹਾਂ ਬੁੜੀਆਂ ਨੂੰ, ਟ੍ਰੇਨਿੰਗ ਵੀ ਦਿੰਦੀ ਹਾਂ।
ਟ੍ਰੇਨਿੰਗ ਵੀ ਦਿੰਦੇ ਹੋ?
ਹਾਂਜੀ।
ਅੱਛਾ, ਜੇ ਸਿੱਖਣਾ ਹੋਵੇ, ਜਿਵੇਂ ਬਠਿੰਡਾ ਦੀਆਂ ਲੇਡੀਜ਼ ਨੇ, ਤੁਸੀਂ ਕਿਵੇਂ ਆਓਗੇ, ਤੁਹਾਡੇ ਤੱਕ ਕਿਵੇਂ ਅਪਰੋਚ ਕਰਨਾ, ਫਿਰ ਤੁਸੀਂ ਆ ਸਕਦੇ ਹੋ?
ਇਹ ਸਾਨੂੰ ਇਹ ਦਫ਼ਤਰ ਵਾਲੇ ਭੇਜਦੇ ਸਾਨੂੰ।
ਅੱਛਾ, ਦਫ਼ਤਰ ਵਾਲੀ ਭੇਜ।
ਵੈਸੇ ਮੈਂ ਸਿੱਧਾ ਵੀ ਆ ਸਕਦੀ ਹਾਂ, ਪਰ ਸਾਨੂੰ ਦਫ਼ਤਰ ਦੇ ਥਰੂ ਬੁਲਾਇਆ।
ਦਫ਼ਤਰ ਤੋਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੱਸ ਦਈਏ ਕਿ ਇਸ ਮੇਲੇ ਵਿੱਚ ਜਿਹੜਾ ਵੱਖ-ਵੱਖ ਸੂਬਿਆਂ ਤੋਂ ਜਿਹੜੇ ਇੱਥੇ ਕਾਰੀਗਰ ਆਉਂਦੇ ਹੈਗੇ, ਉਹਨਾਂ ਵੱਲੋਂ ਜਿਹੜੇ ਆਪਣੇ ਹੱਥ ਦੇ ਬਣਾਏ ਹੋਏ ਹਰ ਇੱਕ ਸਮਾਨ, ਜਿਵੇਂ ਕਿ ਕੱਪੜਾ ਹੈਗਾ ਜਾਂ ਕੋਈ ਜੇ ਦਿਖਾ ਦਈਏ ਤਾਂ ਇਹ ਕੱਪੜੇ ਜਿਹੜੇ ਜਾਂ ਜਿਵੇਂ ਵਿਛਾਉਣ ਵਾਲੇ ਹੈਗੇ ਜਾਂ ਦਰੀਆਂ ਹੈਗੀਆਂ ਜਿਸ ਤਰ੍ਹਾਂ ਹੁੰਦੀਆਂ ਹੈਗੀਆਂ, ਜਾਂ ਇਹ ਦਰੀ ਟਾਈਪ ਹੈਗਾ, ਹੱਥੀਂ ਕਲਾਕਿਰਤਾਂ ਵੀ ਬਣ ਰਹੀਆਂ ਹੈਗੀਆਂ। ਇੱਥੇ ਦਿਖਾ ਦਈਏ ਤਾਂ ਬਹੁਤ ਹੀ ਕਮਾਲ ਦੀ ਚੀਜ਼ ਹੈਗੀ ਜਿਹੜੀ ਹੱਥੀਂ ਤਿਆਰ ਕੀਤੀ ਜਾਂਦੀ ਹੈਗੀ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਇਹਦੇ ਵਿੱਚ ਜਿਹੜੇ ਵਿਚੋਲਗੀ ਹੈਗੀ, ਵਿਚੋਲਗੀ ਖਤਮ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਕਿਉਂਕਿ ਜਿਹੜੇ ਕਾਰੀਗਰ ਹੁੰਦੇ ਹੈਗੇ ਉਹ ਹੱਥੀਂ ਸਮਾਨ ਬਣਾਉਂਦੇ ਆ ਤੇ ਜਿਹੜੇ ਦੁਕਾਨਦਾਰ ਜਾਂ ਸਟੋਰਾਂ ਵਾਲੇ ਹੁੰਦੇ ਹੈਗੇ ਉਹ ਬਹੁਤ ਸਸਤਾ ਸਮਾਨ ਖਰੀਦ ਲੈਂਦੇ ਆ ਤੇ ਮੁੜ ਕੇ ਇਹ ਗਾਹਕਾਂ ਨੂੰ ਬਹੁਤ ਮਹਿੰਗਾ ਸਮਾਨ ਵੇਚਦੇ ਹੈਗੇ।
ਸਰ, ਫਿਰ 10-12 ਸੂਬੇ, ਕਸ਼ਮੀਰ ਤੋਂ ਹੈ, ਗੁਜਰਾਤ ਤੋਂ ਹੈ, ਰਾਜਸਥਾਨ ਤੋਂ ਹੈ, ਬੰਗਾਲ ਤੋਂ ਹੈ, ਹਰਿਆਣਾ ਤੋਂ ਹੈ, ਈਵਨ ਆਪਣੇ Punjab ਦੇ ਵੀ ਇੱਥੇ ਲੋਕਲ ਵੀ ਆਰਟੀਜ਼ਨ ਹੈ ਸਾਡੇ ਕੋਲ ਜੋ ਇੱਥੇ ਆਪਣਾ ਪ੍ਰਦਰਸ਼ਨ ਕਰਨ ਆ ਰਹੇ। ਸਰ, ਇਹ ਜਿੰਨਾ ਵੀ ਲੋਕ ਆਏ ਹੈਗੇ, ਪਹਿਲਾਂ ਤਾਂ ਸਰਕਾਰ ਉਹਨਾਂ ਨੂੰ ਹਰ ਦਿਨ ਦਾ ਭੱਤਾ ਦੇ ਰਹੀ ਹੈ 500, ਇਹਨਾਂ ਦਾ ਆਉਣ ਜਾਣ ਦਾ ਕਿਰਾਇਆ ਸਰਕਾਰ ਦੇ ਰਹੀ ਹੈ। ਇੱਥੇ ਲੋਕ ਰਹਿ ਵੀ ਰਹੇ ਹੈ, ਇੱਥੇ ਹੀ ਰਹਿ ਰਹੇ ਹੈ। ਈਵਨ ਨਗਰ ਨਿਗਮ ਨੇ ਸਾਨੂੰ ਮੋਬਾਈਲ ਟਾਇਲਟਸ ਪ੍ਰੋਵਾਈਡ ਕਰਵਾਏ ਹੈ, ਇੱਥੇ ਵੀ ਟਾਇਲਟਸ ਹੈਗੇ। ਇਹਨਾਂ ਦਾ ਜਿੰਨਾ ਵੀ ਇਨਫਰਾਸਟ੍ਰਕਚਰ ਦੇ ਖਰਚਾ ਹੈ, ਉਹ ਸਾਰਾ ਸਾਰਾ ਭਾਰਤ ਸਰਕਾਰ ਦੁਆਰਾ ਸਪਾਂਸਰਡ ਹੈ, ਮਿਨਿਸਟਰੀ ਆਫ ਟੈਕਸਟਾਈਲ ਦੁਆਰਾ ਸਰ।
ਤਾਂ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਕਿ ਸਾਰੇ ਇੰਡੀਆ ਦੇ ਵਿੱਚੋਂ ਅਲੱਗ-ਅਲੱਗ ਸੂਬਿਆਂ ਤੋਂ ਇੱਥੇ ਲੇਡੀਜ਼ ਆਈਆਂ ਹੋਈਆਂ, ਤਾਂ ਆਪਣੇ ਜਿਵੇਂ ਆਪਣੇ ਘਰਾਂ ਦੇ ਛੋਟੇ-ਛੋਟੇ ਕੰਮਾਂ ਦੇ ਵਿੱਚੋਂ ਹੀ ਉਹਨਾਂ ਨੇ ਉੱਥੇ ਐਗਜ਼ੀਬਿਟ ਕੀਤਾ ਹੋਇਆ ਤੇ ਮਤਲਬ ਬਹੁਤ ਅੱਛਾ ਲੱਗ ਰਿਹਾ ਹੈ। ਇਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ ਸੀਗੀਆਂ ਜਿਸ ਤਰ੍ਹਾਂ, ਤਾਂ ਉਹਨਾਂ ਦੇ ਵਾਸਤੇ ਅਸੀਂ ਹੁਣ ਖਰੀਦ ਰਹੇ ਹਾਂ ਉਹਨਾਂ ਚੀਜ਼ਾਂ ਨੂੰ ਪੈਸੇ ਦੇ ਕੇ। ਤਾਂ ਇਹਨਾਂ ਚੀਜ਼ਾਂ ਨੂੰ ਦੁਬਾਰਾ ਤੋਂ ਅੱਗੇ ਆਉਣ ਦੀ ਜ਼ਰੂਰਤ ਹੈ। ਤਾਂ ਪਤਾ ਚੱਲਦਾ ਕਿ ਮਸ਼ੀਨਾਂ ਅਸੀਂ ਜਿੰਨੀਆਂ ਮਰਜ਼ੀ ਯੂਜ਼ ਕਰ ਲਈਏ, ਪਰ ਜਿਹੜੀ ਹੱਥਾਂ ਨਾਲ ਕੰਮ ਕੀਤੀ ਹੋਈ ਚੀਜ਼ ਹੈ, ਉਹ ਇੱਕ ਅਲੱਗ ਹੀ ਉਹਦੇ ਵਿੱਚ ਟੈਲੈਂਟ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਬਠਿੰਡਾ ਨੂੰ ਜੇ ਮੇਲਿਆਂ ਦਾ ਸ਼ਹਿਰ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਲਗਾਤਾਰ ਜਿਹੜੇ ਇੱਥੇ ਮੇਲੇ ਲੱਗ ਰਹੇ ਹੈਗੇ। ਪਿਛਲੇ ਦਿਨੇ ਵੀ ਜਿਹੜਾ ਪਾਵਰ ਹਾਊਸ ਤੇ ਮੇਲਾ ਲੱਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਰੋਜ਼ ਗਾਰਡਨ ਕੋਲੇ ਵੀ ਇੱਕ ਮੇਲਾ ਲੱਗੇਗਾ, ਪਰ ਇਹ ਨਿੱਜੀ ਮੇਲੇ ਹੈਗੇ। ਤੇ ਜੇ ਦੱਸ ਦਈਏ ਕਿ ਬਠਿੰਡਾ ਦੇ ਜਿਹੜਾ ਬੀਬੇ ਵਾਲਾ ਰੋਡ ਤੇ LIC ਦੇ ਸਾਹਮਣੇ, ਜਿੱਥੇ ਕਿ ਪੁਰਾਣਾ ਢਿੱਲੋਂ ਪੈਲਸ ਹੁੰਦਾ ਸੀਗਾ, ਉਸ ਜਗ੍ਹਾ 'ਚ ਇੱਕ ਜਿਹੜਾ ਕੇਂਦਰ ਸਰਕਾਰ ਦੀ ਮਦਦ ਨਾਲ ਮੇਲਾ ਲੱਗੇਗਾ। ਦੱਸ ਦਈਏ ਕਿ ਇਸ ਮੇਲੇ ਵਿੱਚ ਜਿਹੜਾ ਵੱਖ-ਵੱਖ ਸੂਬਿਆਂ ਤੋਂ ਜਿਹੜੇ ਇੱਥੇ ਕਾਰੀਗਰ ਆਉਂਦੇ ਹੈਗੇ, ਉਹਨਾਂ ਵੱਲੋਂ ਜਿਹੜੇ ਆਪਣੇ ਹੱਥ ਦੇ ਬਣਾਏ ਹੋਏ ਹਰ ਇੱਕ ਸਮਾਨ, ਜਿਵੇਂ ਕਿ ਕੱਪੜਾ ਹੈਗਾ ਜਾਂ ਕੋਈ ਜੇ ਦਿਖਾ ਦਈਏ ਤਾਂ ਇਹ ਕੱਪੜੇ ਜਿਹੜੇ ਜਾਂ ਜਿਵੇਂ ਵਿਛਾਉਣ ਵਾਲੇ ਹੈਗੇ ਜਾਂ ਦਰੀਆਂ ਹੈਗੀਆਂ ਜਿਸ ਤਰ੍ਹਾਂ ਹੁੰਦੀਆਂ ਹੈਗੀਆਂ, ਜਾਂ ਇਹ ਦਰੀ ਟਾਈਪ ਹੈਗਾ। ਦੇਖੋ, ਤੁਸੀਂ ਦੇਖ ਰਹੇ ਹੋ ਕਿ ਵੀ ਬਹੁਤ ਹੀ ਵਧੀਆ ਕਮਾਲ ਦੇ ਜਿਹੜੇ ਇੱਥੇ ਪ੍ਰੋਡਕਟ ਆਉਂਦੇ ਹੈਗੇ, ਹਰ ਇੱਕ ਚੀਜ਼ ਦੇ ਮਤਲਬ ਕਿ ਹੱਥੀਂ ਜਿਹੜਾ ਬਣਾਏ ਹੈਗੇ। ਜੇ ਇੱਧਰ ਹੱਥੀਂ ਕਲਾਕਿਰਤਾਂ ਵੀ ਬਣ ਰਹੀਆਂ ਹੈਗੀਆਂ ਤੇ ਦਿਖਾ ਦਈਏ ਤਾਂ ਬਹੁਤ ਹੀ ਕਮਾਲ ਦੀ ਚੀਜ਼ ਹੈਗੀ ਜਿਹੜੀ ਹੱਥੀਂ ਤਿਆਰ ਕੀਤੀ ਜਾਂਦੀ ਹੈਗੀ। ਤੇ ਇਸ ਤਰ੍ਹਾਂ ਜਿਹੜੇ ਵੱਖ-ਵੱਖ ਸੂਬਿਆਂ ਤੋਂ ਇਹ ਕਾਰੀਗਰ ਆਉਂਦੇ ਹੈਗੇ, ਉਹ ਆਪਣੇ ਹੱਥੀਂ ਜਿਹੜਾ ਸਮਾਨ ਬਣਾਇਆ ਹੁੰਦਾ ਉਹ ਲੈ ਕੇ ਇੱਥੇ ਪਹੁੰਚਦੇ ਹੈਗੇ, ਤੇ ਜਿਹੜਾ ਕਿ ਤਾਂ ਜੋ ਨਾਲੇ ਤਾਂ ਇਹਨਾਂ ਦਾ ਜਿਹੜਾ ਕਿ ਸਮਾਨ ਹੈਗਾ ਉਹ ਵਿਕ ਸਕੇ, ਕਿਉਂਕਿ ਇਹਦੇ ਵਿੱਚ ਜਿਹੜੇ ਵਿਚੋਲਗੀ ਹੈਗੀ, ਵਿਚੋਲਗੀ ਖਤਮ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਕਿਉਂਕਿ ਜਿਹੜੇ ਕਾਰੀਗਰ ਹੁੰਦੇ ਹੈਗੇ ਉਹ ਹੱਥੀਂ ਸਮਾਨ ਬਣਾਉਂਦੇ ਆ ਤੇ ਜਿਹੜੇ ਦੁਕਾਨਦਾਰ ਜਾਂ ਸਟੋਰਾਂ ਵਾਲੇ ਹੁੰਦੇ ਹੈਗੇ ਉਹ ਬਹੁਤ ਸਸਤਾ ਸਮਾਨ ਖਰੀਦ ਲੈਂਦੇ ਆ ਤੇ ਮੁੜ ਕੇ ਇਹ ਗਾਹਕਾਂ ਨੂੰ ਬਹੁਤ ਮਹਿੰਗਾ ਸਮਾਨ ਵੇਚਦੇ ਹੈਗੇ। ਪਰ ਇਹਨਾਂ ਵੱਲੋਂ ਜਿਹੜੇ ਡਾਇਰੈਕਟ ਇੱਥੇ ਸੇਲ ਕੀਤੀ ਜਾਂਦੀ ਹੈ, ਕਿਉਂਕਿ ਸਰਕਾਰ ਵੱਲੋਂ ਜਿਹੜਾ ਇਹਨਾਂ ਲਈ ਇਹ ਸਹੂਲਤ ਦਿੱਤੀ ਗਈ ਹੈ ਕਿ ਉਹ ਆਪਣਾ ਸਮਾਨ ਜਾ ਕੇ ਇੱਥੇ ਵੇਚ ਸਕਦੇ ਹੈਗੇ। ਇਹਨਾਂ ਲਈ ਜਿਹੜਾ ਸਹੂਲਤਾਂ ਵੀ ਸਾਰੀਆਂ ਦਿੱਤੀਆਂ ਜਾਂਦੀਆਂ ਗੀਆਂ। ਤੇ ਜਿਹੜਾ ਵਿਚੋਲਗੀ ਦਾ ਹੁੰਦਾ ਹੈਗਾ, ਜੇ ਕਹਿ ਦਈਏ ਵਿਚਾਲੜਾ, ਉਹ ਵੀ।